ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਵੱਡੀ ਆਪਾਂ ਆਫਰ ਲੈ ਕੇ ਆਏ ਹਾਂ ਜੀ। ਇਹ ਹੈਗੇ ਨੇ ਜਿਹੜੇ ਆਪਣੇ ਕੋਲੇ ਸ਼ਾਲ। ਸਭ ਤੋਂ ਪਹਿਲਾਂ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਵੱਡੀ ਧਮਾਕਾ ਸੇਲ ਹੈ ਜੀ। ਡੇਢ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸ਼ਾਲ ਦੇ ਰਹੇ ਹਾਂ ਕੁੱਲੂ ਪੱਟੀ ਵਾਲੇ, ਜੇ ਇਹਨਾਂ ਦਾ ਮਾਰਕੀਟ ਪ੍ਰਾਈਸ ਹੈਗਾ ਢਾਈ ਸੌ ਰੁਪਏ। ਤੇ ਜਿਹੜੇ ਕਲਰ ਨੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਨੇ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਨੀਚੇ ਦਿੱਤੇ ਨੰਬਰ ਤੇ ਆਰਡਰ ਕਰ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਏਗੀ। ਬਹੁਤ ਖੁੱਲੇ ਡੁੱਲੇ ਸ਼ਾਲ ਨੇ ਇਹ, ਤੇ ਜਿਹੜਾ ਪ੍ਰਾਈਸ ਆ ਬਹੁਤ ਹੀ ਜ਼ਿਆਦਾ ਘੱਟ ਹੈ ਆਪਣੇ ਕੋਲੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਤੁਹਾਨੂੰ ਹੁਣ ਇਹਦੇ ਵਿੱਚ ਕਲਰ ਚਾਰਟ ਦਿਖਾਉਂਦੇ ਆ ਜੀ। ਜੀ ਆਪਾਂ ਹੁਣ ਤੁਹਾਨੂੰ ਇਸ ਦੇ ਕਲਰ ਸ਼ੋਅ ਕਰਦੇ ਆ ਜਿਹੜੇ ਜਿਹੜੇ ਆਪਣੇ ਕੋਲੇ ਹੈਗੇ ਨੇ। ਹਾਂਜੀ, ਦੇਖੋ, ਇਹ ਹੈਗਾ ਲਾਈਟ ਕਲਰ। ਹਾਂਜੀ, ਆ ਹੈਗਾ ਨੈਕਸਟ ਕਲਰ। ਬਹੁਤ ਹੀ ਨਿੱਘੇ ਤੇ ਬਹੁਤ ਹੀ ਖੁੱਲੇ ਡੁੱਲੇ ਸ਼ਾਲ ਨੇ ਇਹ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਹਾਂਜੀ, ਆਹ ਵਾਲਾ ਹੈਗਾ ਨੈਕਸਟ ਕਲਰ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਜੀ। ਇੱਕ ਤਰ੍ਹਾਂ ਦਾ ਤੁਹਾਨੂੰ ਇਹ ਹੋਲਸੇਲ ਦੇ ਵਿੱਚ ਹੀ ਮਿਲ ਰਿਹਾ ਸ਼ਾਲ। ਹਾਂਜੀ, ਦੇਖੋ, ਇਹ ਹੈਗਾ ਆਪਣੇ ਕੋਲੇ ਨੈਕਸਟ ਕਲਰ। ਹਾਂਜੀ, ਇਹ ਹੈਗਾ ਨੈਕਸਟ। ਸ਼ਰਮਾ ਕਲੋਥ ਹਾਊਸ ਤੇ ਭਾਰੀ ਸੇਲ ਲੱਗ ਚੁੱਕੀ ਹੈ, ਜਲਦੀ ਤੋਂ ਜਲਦੀ ਫਾਇਦਾ ਉਠਾਓ। ਰੇਟ ਦੀ ਫੁੱਲ ਗਰੰਟੀ ਹੈ ਜੀ, ਕਿਤੋਂ ਵੀ ਨਹੀਂ ਇਹ ਵਾਲਾ ਪ੍ਰਾਈਸ ਤੁਹਾਨੂੰ ਮਿਲਣਾ। ਹਾਂਜੀ, ਦੇਖੋ, ਸਾਰੇ ਕਲਰ ਹੈਗੇ ਨੇ ਆਪਣੇ ਕੋਲ ਇਸ ਟਾਈਮ। ਲਾਈਟ ਹੋ ਗਏ, ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਨੇ, ਡਾਰਕ ਹੋ ਗਏ। ਹਾਂਜੀ, ਆ ਹੈਗਾ ਨੈਕਸਟ ਕਲਰ। ਕਲਰ ਸਾਰੇ ਬਹੁਤ ਜ਼ਿਆਦਾ ਪਿਆਰੇ ਨੇ। ਸਟਾਕ ਆਪਣੇ ਕੋਲ ਫੁੱਲ ਹੈ। ਬਾਅਦ ਦੇ ਵਿੱਚ ਤੁਹਾਡੀ ਕਾਲ ਆਏਗੀ, ਫਿਰ ਸ਼ਾਇਦ ਆਪਣੇ ਕੋਲ ਸਟਾਕ ਨਾ ਹੋਵੇ। ਫਿਲਹਾਲ ਆਪਣੇ ਕੋਲ ਸਟਾਕ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਜਿਨ੍ਹਾਂ ਨੇ ਕਿਸੇ ਨੂੰ ਗਿਫਟ ਕਰਨਾ, ਉਹ ਵੀ ਲੈ ਸਕਦੇ ਨੇ। ਪਰ ਆਫਰ ਸਿਰਫ ਦੋ ਦਿਨਾਂ ਲਈ ਹੈ ਜੀ।
ਹਾਂਜੀ, ਦੁਬਾਰਾ ਤੋਂ ਫਿਰ ਬੇਨਤੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਤੇ ਇੱਕ ਵਾਰ ਤੁਹਾਨੂੰ ਦੁਬਾਰਾ ਆਪਾਂ ਕਲਰ ਦਿਖਾ ਦਿੰਨੇ ਆ। ਹਾਂਜੀ, ਦੁਬਾਰਾ ਤੁਹਾਨੂੰ ਕਲਰ ਦਿਖਾ ਦਿੰਨੇ ਆਪਾਂ। ਜਲਦੀ ਜਲਦੀ ਆਪਣਾ ਆਰਡਰ ਆ ਜਿਹੜਾ ਬੁੱਕ ਕਰੋ, ਬਾਅਦ ਵਿੱਚ ਫਿਰ ਭੈਣਾਂ ਦੇ ਕਾਲ ਆਉਂਦੇ ਨੇ, ਫਿਰ ਆਪਣੇ ਕੋਲੇ ਸਟਾਕ ਹੋਵੇ ਨਾ ਹੋਵੇ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਨੀਚੇ ਦਿੱਤੇ ਨੰਬਰ ਤੇ ਆਰਡਰ ਕਰ ਸਕਦੇ ਹੋ। ਸ਼ਿਪਿੰਗ ਹੈ ਜਿਹੜੀ ਐਕਸਟਰਾ ਹੋਏਗੀ। ਹਾਂਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸ਼ਰਮਾ ਕਲੋਥ ਹਾਊਸ ਤੇ ਸੇਲ ਲੱਗ ਚੁੱਕੀ ਹੈ ਜੀ ਸ਼ਾਲ ਦੀ, ਡੇਢ ਸੌ ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ। ਤੇ ਕਲਰ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕਲਰ ਨੇ। ਨੀਚੇ ਦਿੱਤੇ ਨੰਬਰ ਤੇ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਖੁੱਲੇ।